ਜੀ, Faridkot Police ਦੀ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ। ਸਾਡੇ ਡੀਜੀਪੀ ਸਰ ਗੌਰਵ ਯਾਦਵ ਸਰ ਔਰ ਸਾਡੇ ਡੀਆਈਜੀ ਫਰੀਦਕੋਟ ਰੇਂਜ ਸਰ ਅਸ਼ਵਨੀ ਕਪੂਰ ਸਰ, ਉਹਨਾਂ ਦੇ ਸਾਨੂੰ ਇੰਸਟਰਕਸ਼ਨਸ ਹੈ ਕਿ ਕੋਈ ਵੀ ਐਸਾ ਬੰਦਾ ਜਿਹੜਾ ਅ, ਮਾੜਾ ਹੈ, ਕ੍ਰਿਮੀਨਲ ਅਨਸਰ ਹੈ, ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੁਲਿਸ ਦੀ ਹੋਣੀ ਚਾਹੀਦੀ ਹੈ। ਤੋ ਅੱਜ ਸ਼ਾਮੀ ਉਸੀ ਲੜੀ ਦੇ ਤਹਿਤ ਜਦੋਂ ਸਾਡੇ ਸੀਆਈਏ ਫਰੀਦਕੋਟ ਦੀ team led by C I A incharge Gurinder ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਲਾਕੇ 'ਚ ਗਸ਼ਤ ਕਰਦੀ ਪਈ ਸੀ ਤੇ ਜਦੋਂ ਇਹ ਯੂਨੀਵਰਸਿਟੀ, ਬਾਬਾ ਫਰੀਦ ਯੂਨੀਵਰਸਿਟੀ ਦੇ ਨੇੜੇ ਸੀ, ਤਾਂ ਇਹਨਾਂ ਨੂੰ ਕੋਈ ਦੋ ਇੱਕ ਮੋਟਰਸਾਈਕਲ ਤੇ ਦੋ ਸ਼ੱਕੀ ਪੁਰਸ਼ ਅ, ਜਿਹੜੇ ਹੈਗੇ ਉਹ ਦਿਖੇ ਔਰ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਫਿਰ ਇਹਨਾਂ ਨੇ ਇਹ ਜਹਾਜ਼ ਗਰਾਊਂਡ ਵੱਲ ਇਹਨਾਂ ਨੇ ਆਪਣੀ ਬਾਈਕ ਨੂੰ ਮੋੜ ਲਿਆ ਐਂਡ then ਦੇ ਸਟਾਰਟਡ, ਉਹ ਬਾਈਕ ਦੀ ਸਪੀਡ ਇਹਨਾਂ ਨੇ ਵਧਾ ਲਈ। ਤੋ ਜਦੋਂ ਇੱਥੇ ਆ ਕੇ ਅ, ਇਹਨਾਂ ਨੂੰ ਚੇਜ਼ ਕੀਤਾ ਗਿਆ ਤਾਂ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਸੀ ਲਵਪ੍ਰੀਤ ਸਿੰਘ ਉਹਨੇ ਔਰ ਦੂਜਾ ਬੰਦਾ ਸੀ ਰਵਿੰਦਰ, ਇਹਨਾਂ ਵਿੱਚੋਂ ਇੱਕ ਬੰਦੇ ਨੇ ਅ, ਪੁਲਿਸ ਪਾਰਟੀ ਵੱਲ ਫਾਇਰ ਕੀਤੇ। ਦੋ ਫਾਇਰ ਹੋਏ ਔਰ ਜਵਾਬੀ ਫਾਇਰ ਜਦੋਂ ਸੀਆਈਏ ਟੀਮ ਨੇ ਰਿਟਰਨ ਕੀਤਾ ਤਾਂ ਇਹਨਾਂ ਦੀ ਬਾਈਕ ਜਿਹੜੀ ਹੈਗੀ ਉਹ ਡਿੱਗ ਪਈ ਔਰ ਇੱਕ ਜਿਹੜਾ ਫਾਇਰ ਹੈ ਉਹ ਵਨ ਆਫ the accused ਉਹਨਾਂ ਦੇ ਉਹਦੇ ਪੈਰ ਤੇ ਲੱਗਿਆ। ਦੂਜਾ ਜਿਹੜਾ ਅਕਿਊਜ਼ਡ ਹੈ ਉਹਨੂੰ ਵੀ ਇੰਜਰੀ ਹੋਈ ਹੈ ਮੋਟਰਸਾਈਕਲ ਤੇ ਡਿੱਗਣ ਦੇ ਕਾਰਨ। ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਦੇ ਧਿਆਨ 'ਚ ਇਹ ਗੱਲ ਲੈ ਕੇ ਆਉਣਾ ਚਾਹੁੰਦੀ ਹਾਂ ਕਿ ਇਹ ਦੋਨੋਂ ਹੀ ਜਿਹੜੇ ਨੇ ਇਹ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦੇ ਨੇ ਤੇ ਫਰੀਦਕੋਟ 'ਚ ਪਹਿਲਾਂ ਵੀ ਇਹਨਾਂ ਤੇ ਪਰਚੇ ਹੈ ਔਰ ਲਵਪ੍ਰੀਤ ਤੇ ਪਹਿਲਾਂ ਫਿਰੋਜ਼ਪੁਰ ਵਿਖੇ ਵੀ ਐਨਡੀਪੀਐਸ ਦਾ ਪਰਚਾ ਹੈ ਤੇ ਇੱਥੇ ਕੋਟਕਪੂਰੇ 'ਚ ਵੀ ਇਹਦੇ ਆਰਮਜ਼ ਐਕਟ ਦਾ ਪਰਚਾ ਹੈ, ਜਦਕਿ ਦੂਜਾ ਜਿਹੜਾ ਬੰਦਾ ਹੈ ਰਵਿੰਦਰ, ਉਹ ਤੇ ਐਕਸਪਲੋਸਿਵ ਐਕਟ, ਆਰਮਸ ਐਕਟ ਦਾ ਵੀ ਪਰਚਾ ਹੈ। ਜਿਹੜੀ ਹੁਣ ਡੇਢ ਮਹੀਨਾ ਪਹਿਲੇ ਇੱਥੇ ਕਮਿਆਣਾ ਪਿੰਡ 'ਚ ਲੜਾਈ ਹੋਈ ਸੀ, ਅ, ਜਿਹਦੇ 'ਚ ਕਾਫੀ ਅ, ਜਿਹੜਾ ਹੈਗਾ ਉਸ ਤੋਂ ਬਾਅਦ ਪੁਲਿਸ ਦਾ ਇੱਕ ਬਹੁਤ ਸਟ੍ਰਿਕਟ ਐਕਸ਼ਨ ਹੋਇਆ ਸੀ, ਇਹ ਦੋਨੋਂ ਮੁੰਡੇ ਵੀ ਉਸ ਲੜਾਈ 'ਚ ਵੀ ਸ਼ਾਮਿਲ ਸੀ। ਔਰ ਅੱਜ ਜਦੋਂ ਅ, ਇਹਨਾਂ ਨੇ ਅ, ਸਾਡੇ ਤੇ ਫਾਇਰ ਕੀਤੀ ਤਾਂ ਇਹਨਾਂ ਕੋਲੋਂ ਫਿਰ ਇੱਕ ਅ, ਜਿਹੜਾ ਬੱਤੀ ਬੋਰ ਦਾ ਅ, ਨਾਇ- ਅ, ਨਜਾਇਜ਼ ਵੈਪਨ ਜਿਹੜਾ ਹੈਗਾ ਉਹ ਵੀ ਬਰਾਮਦ ਹੋਇਆ ਹੈ।
ਕਿਸੇ ਗਰੁੱਪ ਨਾਲ ਸੰਬੰਧਿਤ ਹੈ?
ਸਰ, ਕਿਸੇ ਪੁਲਿਸ ਮੁਲਾਜ਼ਮ ਨਾਲ ਤਾਂ ਨਹੀਂ ਇੰਜਰਡ ਹੋਇਆ ਜਾਂ ਕੋਈ?
ਅ, ਜੀ ਵੀ ਇਨ ਦੋਵਾਂ ਨੂੰ we have rushed to the medical hospital immediately. ਸਾਡੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਵੀ ਅਸੀਂ ਨਾਲ ਭੇਜਿਆ ਹੈ। We'll let you know. ਮੁਲਾਜ਼ਮ as of now prima facie ਸਾਡੇ ਸੇਫ ਨੇ।
ਕਿਸ ਕਿਸੇ ਗੈਂਗ ਨਾਲ ਸੰਬੰਧ ਰੱਖਦੇ ਆ?
ਅ, ਜੀ, ਗੈਂਗ ਇਹਨਾਂ ਦਾ ਇਹੀ ਹੈ ਕਿ ਫਰੀ ਕਮਿਆਣਾ 'ਚ ਜਿਹੜੇ ਇਹ ਮੁੰਡੀਰ ਜਿਹਨੂੰ ਅਸੀਂ ਕਹਿ ਦਿੰਦੇ ਆ ਆਮ ਭਾਸ਼ਾ 'ਚ, ਤੇ ਜਿੰਨੇ ਵੀ ਇਹ ਕ੍ਰਿਮੀਨਲ ਮਾਈਂਡਡ ਬੰਦੇ ਨੇ ਅੰਬੇਡਕਰ ਨਗਰ, ਕਮਿਆਣਾ ਪਿੰਡ ਉੱਥੇ ਤੋਂ, ਇਹ ਛੋਟੇ ਛੋਟੇ ਗੈਂਗਸ ਆਪਣੇ ਬਣਾ ਲੈਂਦੇ ਨੇ ਤੇ ਇਲਾਕੇ ਦਾ ਮਾਹੌਲ ਖਰਾਬ ਕਰਨ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਹੈ। ਸੋ Faridkot Police ਇਨ ਸਾਰਿਆਂ ਨੂੰ ਬਹੁਤ ਇੱਕ ਸਖਤ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਕਿ we will not allow anyone to disturb the peace and tranquility of our district.
Suddenly ਇਹ ਅ, ਅ, ਪੁਲਿਸ ਪਾਰਟੀ ਦੀ ਨਿਗਾਹ ਚ ਆਈ ਜਾਂ ਕਿਸੇ ਅ, ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ, ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ?
ਦੇਖੀਏ, ਇਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਦੀ ਜਦੋਂ ਅਸੀਂ ਅ, ਇਲਾਜ ਕੇ ਬਾਅਦ ਅਸੀਂ ਅ, ਇਹਨਾਂ ਦੀ ਜਦੋਂ ਕਸਟਡੀ ਲਵਾਂਗੇ ਤਾਂ ਸਾਨੂੰ ਪਤਾ ਚੱਲੂਗਾ ਕਿ ਇਹ ਵੈਪਨ ਕਿੱਥੋਂ ਲੈ ਕੇ ਆਏ ਸੀ, ਕਿੱਥੇ ਨਹੀਂ ਲੈ ਕੇ ਆਏ ਸੀ। ਇਨ ਐਨੀ ਕੇਸ Faridkot Police ਦੀ ਇੱਕ ਲਗਾਤਾਰ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ 'ਚ ਫਰੋਮ ਫਾਈਵ ਟੂ ਏਟ ਡੇਲੀ ਇੱਕ ਰੋਟੇਟਿੰਗ ਨਾਕਾਬੰਦੀ ਵੀ ਹੁੰਦੀ ਹੈ ਔਰ ਸਾਡੇ ਸਾਰੇ ਜੀਓਜ਼, ਐਸਐਚਓ, ਸੀਆਈਏ ਦੀ ਟੀਮਾਂ ਅ, ਬਾਹਰ ਹੁੰਦੀਆਂ। ਦੋ ਦਿਨ ਪਹਿਲਾਂ ਵੀ ਅੰਬੇਡਕਰ ਨਗਰ, ਕਮਿਆਣਾ ਪਿੰਡ ਇੱਥੇ ਇੱਕ ਕਾਸੋ ਚਲਾਇਆ ਗਿਆ ਸੀ ਔਰ ਉਸ ਤੋਂ ਬਾਅਦ ਫਿਰ ਉੱਥੋਂ ਪੁਆਇੰਟ ਆਫ ਸੇਲ ਦੇ ਵੀ Coffee F I Rs we register ਹੋਈ ਸੀ। So it is a part of our heightened surveillance and action against criminals.